ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਬਠਿੰਡਾ ਦੇ ਗੁਰਦੁਆਰਾ ਗੁਰੂ ਨਾਨਕਪੁਰਾ ਵੱਲੋਂ ਕੱਢਿਆ ਗਿਆ ਵਿਸ਼ਾਲ ਨਗਰ ਕੀਰਤਨ ਅਤੇ ਪੰਜ ਪਿਆਰਿਆਂ ਵੱਲੋਂ ਕੀਤੀ ਗਈ ਇਸ ਦੀ ਅਗਵਾਈ। ਸ਼ਨੀਵਾਰ ਨੂੰ ਡੇਢ ਵਜੇ ਦੇ ਲਗਭਗ ਬਠਿੰਡਾ ਦੇ ਬੱਸ ਸਟੈਂਡ ਨੇੜੇ ਪਹੁੰਚਿਆ ਇਹ ਨਗਰ ਕੀਰਤਨ, ਜਿੱਥੇ ਜਗ੍ਹਾ ਜਗ੍ਹਾ ਤੇ ਲੰਗਰ ਆਪਾਂ ਨੂੰ ਲੋਕਾਂ ਵੱਲੋਂ ਲਗਾਏ ਗਏ ਸਨ ਸੰਗਤਾਂ ਵੱਲੋਂ, ਉੱਥੇ ਇਸ ਵਿਸ਼ਾਲ ਆਪਣਾ ਨਗਰ ਕੀਰਤਨ ਦੇ ਵਿੱਚ ਪੰਜ ਪਿਆਰਿਆਂ ਵੱਲੋਂ ਇਸ ਦੀ ਅਗਵਾਈ ਕੀਤੀ ਗਈ ਤੇ ਨਾਲ ਨਾਲ ਗੱਤਕਾ ਪਾਰਟੀਆਂ ਵੱਲੋਂ ਵੀ ਆਪਣੇ ਜੌਹਰ ਦਿਖਾਏ ਗਏ। ਅਸੀਂ ਦਿਖਾ ਰਹੇ ਹਾਂ ਬਠਿੰਡਾ ਦੇ ਗੁਰਦੁਆਰਾ ਗੁਰੂ ਨਾਨਕਪੁਰਾ ਵੱਲੋਂ ਆਪਣਾ ਕੱਢੇ ਗਏ ਇੱਕ ਵਿਸ਼ਾਲ ਨਗਰ ਕੀਰਤਨ ਦੀਆਂ, ਜਿੱਥੇ ਫੁੱਲਾਂ ਦੀ ਵਰਖਾ ਇਸ ਨਗਰ ਕੀਰਤਨ ਦੇ ਉੱਤੇ ਆਪਣਾ ਵੀ ਆਮ ਸੰਗਤਾਂ ਵੱਲੋਂ ਕੀਤੀ ਜਾ ਰਹੀ ਹੈ। ਦੇਖ ਲਓ ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸਾਰੀਆਂ ਇਹ ਬੱਸ ਸਟੈਂਡ ਦੇ ਨੇੜੇ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਗੁਰਦੁਆਰਾ ਗੁਰੂ ਨਾਨਕਪੁਰਾ ਵੱਲੋਂ ਇੱਕ ਵਿਸ਼ਾਲ ਨਗਰ ਕੀਰਤਨ ਕੱਢਿਆ ਗਿਆ ਹੈ, ਜਿਸ ਦੀ ਅਗਵਾਈ ਪੰਜ ਪਿਆਰਿਆਂ ਵੱਲੋਂ ਕੀਤੀ ਗਈ ਅਤੇ ਇਸ ਦੇ ਵਿੱਚ ਗੱਤਕਾ ਪਾਰਟੀਆਂ ਵੱਲੋਂ ਆਪਣੇ ਜੌਹਰ ਦਿਖਾਏ ਗਏ। ਉੱਥੇ ਸ਼ਹਿਰ ਦੇ ਵਿੱਚ ਸੰਗਤਾਂ ਵੱਲੋਂ ਇਸ ਇਸ ਆਪਣੇ ਨਗਰ ਕੀਰਤਨ ਦੇ ਉੱਤੇ ਆਪਣੇ ਹੱਥਾਂ ਦੇ ਨਾਲ ਫੁੱਲਾਂ ਦੀ ਵਰਖਾ ਇਹਨਾਂ ਵੱਲੋਂ ਲੋਕਾਂ ਵੱਲੋਂ ਕੀਤੀ ਗਈ।
ਆ ਜਾ ਬਾਈ, ਲਿਆ ਲਿਆ ਹੋਰ ਲਿਆ।
ਕੀ ਫਤਿਹ। ਇਹ ਮਹਾਨ ਨਗਰ ਕੀਰਤਨ ਗੁਰਦੁਆਰਾ ਗੁਰੂ ਨਾਨਕ ਪਾਲ ਤੋਂ ਸਟਾਰਟ ਹੋ ਕੇ ਇਹ ਨਗਰ ਵਿਹੜੇ ਆਪਣਾ ਕਿੱਕਰ ਦਾ ਸੰਬੰਧਿਤ ਹੁੰਦਾ ਹੈ, bus stand road, Ajit road. ਮੈਂ ਸਭ ਤੋਂ ਪਹਿਲਾਂ ਵਧਾਈ ਦੇਣਾ ਚਾਹੁੰਦਾ ਹਾਂ ਦਸਵੇਂ ਪਾਤਸ਼ਾਹ ਕਲਗੀਧਰ ਸਾਹਿਬਾਨ, ਦਸਵੇਂ ਪਾਤਸ਼ਾਹ ਜੀ, ਉਹਨਾਂ ਦੇ ਪ੍ਰਕਾਸ਼ ਦਿਹਾੜੇ ਦੀ ਜੀ। ਸਾਰੀ ਸਮੂਹ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਹੋਣ ਜੀ। ਇਹ ਨਗਰ ਕੀਰਤਨ ਜੋ ਕਿ ਬਹੁਤ ਹੀ ਮਹਾਨ ਇਤਿਹਾਸਕ ਨਗਰ ਕੀਰਤਨ ਗੁਰਦੁਆਰਾ ਗੁਰੂ ਨਾਨਕ ਤੋਂ ਆਰੰਭ ਹੋ ਕੇ ਆ ਨਗਰ ਵਿਹੜੇ ਅਜੀਤ ਰੋਡ, ਅਜੀਤ ਰੋਡ ਤੋਂ ਫਿਰ ਸੌ ਫੁੱਟੀ ਰੋਡ, ਸੌ ਫੁੱਟੀ ਦੇ ਇੱਕ ਸਟੇਜ ਲੱਗਦੀ ਹੈ ਗੱਤਕਾ ਸਾਹਿਬ ਦੀ, ਜੋ ਕਿ ਦਲੇਰ ਖਾਲਸਾ ਗਰੁੱਪ ਵਾਲੇ ਆਏ ਹਨ ਮੁ- ਅਹ ਨਵਾਂ ਸ਼ਹਿਰ ਤੋਂ। ਉਹ ਤੋਂ ਬਾਅਦ ਅਹ, ਪ੍ਰਦਰਸ਼ਨੀ ਆਈ ਹਨ ਤਰਨਤਾਰਨ ਸਾਹਿਬ ਤੋਂ। ਉਸ ਤੋਂ ਬਾਅਦ ਗੁਰੂ ਦੀਆਂ ਲਾਡਲੀਆਂ ਫੌਜਾਂ ਜੋ ਕਿ ਦਮਦਮਾ ਸਾਹਿਬ ਦੀ ਧਰਤੀ ਤੋਂ, ਇਤਿਹਾਸਿਕ ਧਰਤੀ ਤੋਂ ਆਈਆਂ ਹਨ। ਇਸ ਤੋਂ ਬਾਅਦ ਮੈਂ ਸਮੂਹ ਸੰਗਤਾਂ ਨੂੰ, ਜਿੰਨੇ ਵੀ ਸੰਗਤ ਆਪਣਾ ਸ਼ਾਮਲ ਹੋਈ ਹੈ ਸਾਡੇ ਨਗਰ ਕੀਰਤਨ ਦੇ ਵਿੱਚ, ਉਹਨਾਂ ਨੂੰ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਅੱਜ ਇਹ ਨਗਰ ਕੀਰਤਨ ਆਰੰਭ ਕੀਤਾ ਗਿਆ ਹੈ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੇ ਆਰੰਭ ਕੀਤਾ ਗਿਆ ਹੈ। ਇਹ ਗੁਰੂ ਨਾਨਕਪੁਰਾ ਗੁਰਦੁਆਰਾ ਸਾਹਿਬ ਤੋਂ ਹੋ ਕੇ ਅਜੀਤ ਰੋਡ, ਘੋੜਿਆ ਚੌਕ, ਕਲੌਕ ਟਾਵਰ ਤੇ ਬੀਪੀ ਵਾਲਾ ਚੌਕ ਵਿੱਚ ਹੁੰਦੇ ਹੋਏ ਇਹ ਸਾਡੇ ਗੁਰੂ ਨਾਨਕਪੁਰੇ ਵਾਪਸੀ ਕਰੇਗਾ। ਜਿੰਨੀਆਂ ਸੰਗਤਾਂ ਆਈਆਂ, ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਸਾਰੇ ਚੜ੍ਹਦੀ ਕਲਾ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।